ਅੱਜ ਜਿਹੜਾ ਬਸਤੀ ਸੈਂਸੀਆਂ ਵਿੱਚ ਜਿਹੜਾ ਹੈਗਾ ਕਿ ਨਜਾਇਜ਼ ਕਬਜ਼ੇ ਦਾ ਜਿਹੜਾ ਕੇਸ ਹੈ, ਸੋਲਾਂ ਦੇ ਵਿੱਚ ਪੰਚਾਇਤ ਵੱਲੋਂ ਲਗਾਇਆ ਗਿਆ ਸੀਗਾ। ਜਿਹੜੇ ਨਜਾਇਜ਼ ਕਬਜ਼ਾ ਕਰ ਨੌਂ ਬੰਦੇ ਬੈਠੇ ਸੀਗੇ, ਉਹਨਾਂ ਨੇ ਅਪੀਲ ਫਿਰ ਏਡੀਸੀ ਆਫਿਸ ਪਾਤੀ ਸੀਗੀ। ਏਡੀਸੀ ਆਫਿਸ ਵੱਲੋਂ ਜਿਹੜਾ ਪੰਜਵੇਂ ਮਹੀਨੇ ਵਿੱਚ ਫੈਸਲਾ ਕੀਤਾ ਗਿਆ ਪੰਚਾਇਤ ਦੇ ਹੱਕ ਦੇ ਵਿੱਚ। ਉਸੇ ਦੌਰਾਨ ਹੀ ਅਸੀਂ ਜਿਹੜਾ ਫੈਸਲਾ ਹੈ ਡੀਡੀਪੀਓ ਸਾਹਿਬ ਨੂੰ ਦਖਲ ਵਾਰੰਟ ਇਸ਼ੂ ਕਰਨ ਲਈ ਭੇਜਿਆ ਸੀਗਾ। ਦਖਲ ਵਾਰੰਟ ਇਸ਼ੂ ਹੋਣ ਉਪਰੰਤ ਜਿਹੜਾ ਤਹਿਸੀਲਦਾਰ ਨੂੰ ਡਿਊਟੀ ਮੈਜਿਸਟਰੇਟ ਇੱਥੇ ਲਗਾ ਕੇ ਜਿਹੜਾ ਅੱਜ ਨੌਂ ਬੰਦਿਆਂ ਦੇ ਖਿਲਾਫ ਜਿਹੜਾ ਨਜਾਇਜ਼ ਕਬਜ਼ਾ ਸੀਗਾ, ਉਹ ਅਸੀਂ ਅੱਜ ਤਹਿਸੀਲਦਾਰ ਸਾਹਿਬ ਦੀ ਮੌਜੂਦਗੀ, ਡਿਊਟੀ ਮੈਜਿਸਟਰੇਟ ਦੀ ਪ੍ਰਧਾਨਗੀ ਦੇ ਹੇਠ ਵਿੱਚ ਛੁਡਵਾ ਰਹੇ ਹਾਂ। ਇਹਦੇ ਵਿੱਚ ਪੰਜਾਬ ਸਰਕਾਰ ਦਾ ਵੀ ਕਾਫੀ ਬਹੁਤ ਵੱਡਾ ਯੋਗਦਾਨ ਹੈ, ਜਿਹੜਾ ਉਹਨਾਂ ਦੇ ਆਪਾਂ ਮੁਤਾਬਕ ਜਿਹੜਾ ਕਾਰਵਾਈ ਅੱਜ ਪੂਰੀ ਕਰਤੀ ਹੈ।
ਅਸੀਂ ਖੜੇ ਹਾਂ ਅੱਜ ਦੇਨੋਵਾਲ ਖੁਰਦ, ਸਾਡਾ ਪੁਲਿਸ ਸਟੇਸ਼ਨ ਗੜਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ ਚ ਹੈਗਾ ਇਹ ਪਿੰਡ। ਇੱਥੇ ਇੱਕ ਬਸਤੀ ਹੈਗੀ ਜੋ ਕਿ ਕਾਫੀ ਅਹ, ਸਾਡਾ ਹੌਟਸਪੌਟ ਹੈਗਾ because of drugs. ਉੱਥੇ ਹੀ ਇਹ ਕਾਰਵਾਈ ਚੱਲ ਰਹੀ ਹੈ। ਕਾਰਵਾਈ ਇਸ ਕਰਕੇ ਚੱਲ ਰਹੀ ਹੈ ਕਿਉਂਕਿ ਇਹਨਾਂ ਨੇ ਇਲੀਗਲ ਇਨਕਰੋਚਮੈਂਟਸ ਕੀਤੀ ਹੋਈ ਹੈ। ਨੀਅਰ ਅਬਾਊਟ ਤੇਰਾਂ ਮਰਲੇ ਥਾਂ ਹੈਗੀ ਜੋ ਪੰਚਾਇਤੀ ਲੈਂਡ ਨੂੰ ਕਬਜ਼ਾ ਕੀਤਾ ਹੋਇਆ। ਤੋਂ ਬੀਡੀਪੀਓ ਸਾਹਿਬ ਵੱਲੋਂ ਸਰਵੇ ਕਰਨ ਤੋਂ ਬਾਅਦ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਪੁਲਿਸ ਹੈਲਪ ਵਾਸਤੇ ਇੱਥੇ ਅਹ, ਬੁਲਾਇਆ ਗਿਆ ਸੀਗਾ ਐਂਡ ਕਾਫੀ ਭਾਰੀ ਮਾਤਰਾ ਦੇ ਵਿੱਚ ਅਸ- ਅਸੀਂ ਅੱਜ ਇੱਥੇ ਪੁਲਿਸ ਬਲ ਲਾਇਆ ਹੈਗਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਕਾਫੀ ਸਾਡੇ ਸੀਨੀਅਰ ਅਫਸਰਸ ਇੱਥੇ ਮੌਜੂਦ ਨੇ। ਐਂਡ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਬੰਦੇ ਹੈਗੇ ਜਿਨ੍ਹਾਂ ਨੇ ਇਲੀਗਲ ਇਨਕਰੋਚਮੈਂਟਸ ਕੀਤੀ ਹੈ, ਇਹਨਾਂ ਤੇ ਇਹ ਨੀਅਰ ਅਬਾਊਟ ਨੌ ਫੈਮਿਲੀਜ਼ ਹੈ ਐਂਡ ਇਹਨਾਂ ਦੇ ਪਰਿਵਾਰਿਕ ਮੈਂਬਰ ਤੇ ਇਹਨਾਂ ਨੇ ਮਿਲਾ ਕੇ ਨੀਅਰ ਅਬਾਊਟ ਸੌ ਹੰਡਰਡ ਐਫ ਆਈ ਆਰ ਦਰਜ ਨੇ, ਹੰਡਰਡ ਕੇਸਿਸ ਦਰਜ ਹੈ, ਜਿਨ੍ਹਾਂ ਦੇ ਵਿੱਚੋਂ ਮੈਕਸਿਮਮ ਕੇਸਿਸ ਐਨਡੀਪੀਐਸ ਦੇ। ਜਿਹੜੀ ਇਨਕਰੋਚਮੈਂਟਸ ਕੀਤੀ ਹੈ, ਜੋ ਉਸਾਰੀ ਕੀਤੀ ਹੈ, ਉਹ ਵੀ ਦੋ ਨੰਬਰ ਦਾ ਪੈਸਾ ਸਮਗਲਿੰਗ ਕਰਕੇ, ਪੈਡਲਿੰਗ ਕਰਕੇ ਇਹਨਾਂ ਨੇ ਕਮਾਇਆ ਹੈਗਾ। So definitely it is a hit on their financials and ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ, ਉਸ ਮੁਹਿੰਮ ਦੇ ਵਿੱਚ ਵੀ ਇਹਨੂੰ ਦੇਖਿਆ ਜਾ ਸਕਦਾ ਹੈ। ਇਹ ਇਲੀਗਲ ਐਨਕਰੋਚਮੈਂਟਸ ਜੋ ਡਰੱਗ ਸਮਗਲਰਸ ਨੇ ਬਣਾਈ ਹੈ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਜੋ ਇਹ ਗਲਤ ਤਰੀਕੇ ਨਾਲ ਕਾਰਵਾਈ ਕਰਦੇ, ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਐਂਡ ਪ੍ਰਸ਼ਾਸਨ ਵੱਲੋਂ।